ਦੋਸਤੋ, ਕਈ ਵਾਰੀ ਪਸ਼ੂਆਂ ਦੇ ਨਾ ਥਣਾਂ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆ ਜਾਂਦੀ ਆ ਕਿ ਥਣਾਂ ਦੇ ਉੱਤੇ ਮੌਕੇ ਬਣ ਜਾਂਦੇ ਆ ਜਾਂ ਤਰੇੜਾਂ ਪੈ ਜਾਂਦੀਆਂ ਨੇ, ਹਨਾ। ਤੇ ਆਪਾਂ ਅੱਜ ਤੁਹਾਨੂੰ ਇੱਕ ਦੇਸੀ ਇਲਾਜ ਦੱਸਾਂਗੇ। ਤੁਸੀਂ ਘਰ ਦੇ ਵਿੱਚ ਹੀ ਜਿਹੜੀਆਂ ਆਪਾਂ ਨੂੰ ਚੀਜ਼ਾਂ ਮਿਲ ਜਾਂਦੀਆਂ ਨੇ, ਉਹਦਾ ਇੱਕ ਦਵਾਈ ਬਣਾ ਕੇ ਆਪਣੇ ਪਸ਼ੂਆਂ ਦੇ ਥਣ ਆ ਜਿਹੜੇ ਉਹ ਠੀਕ ਕਰ ਸਕਦੇ ਹੋ। ਜਿਵੇਂ ਕੋਈ ਮੌਕੇ ਬਣ ਗਏ ਜਾਂ ਤਰੇੜਾਂ, ਉਹਦੇ ਵਾਸਤੇ ਇਹ ਇੱਕ ਦੇਸੀ ਨੁਕਤਾ ਹੈਗਾ। ਇਹ ਦੇਸੀ ਨੁਕਤਾ ਤੁਸੀਂ ਨੋਟ ਕਰ ਲਿਓ। ਜੇਕਰ ਕਿਸੇ ਵੀ ਮਿੱਤਰ ਪਿਆਰੇ ਨੂੰ, ਫਾਰਮਰ ਨੂੰ ਇਸ ਤਰੀਕੇ ਦੀ ਕੋਈ ਪ੍ਰੋਬਲਮ ਆਉਂਦੀ ਹੈ ਆਪਣੇ ਪਸ਼ੂਆਂ ਦੇ ਵਿੱਚ, ਚਾਹੇ ਉਹ ਗਾਂ ਚਾਹੇ ਉਹ ਮੱਝ, ਤਾਂ ਇਸ ਚੀਜ਼ ਦਾ ਇੱਕ ਲੇਪ ਬਣਾ ਕੇ ਤੁਸੀਂ ਥਣਾਂ ਦੇ ਉੱਪਰ ਲਾ ਸਕਦੇ ਹੋ, ਤਾਂ ਆਪਣੇ ਪਸ਼ੂਆਂ ਦੀ ਇਹ ਪ੍ਰੋਬਲਮ ਆ ਜਿਹੜੀ ਉਹ ਠੀਕ ਹੋ ਜੂਗੀ। ਸਭ ਤੋਂ ਪਹਿਲਾਂ ਤੁਸੀਂ ਕੀ ਲੈਣਾ ਹੈਗਾ, ਜਿਹੜੀਆਂ ਲਸਣ ਹੁੰਦੀ ਹੈ, ਲਸਣ ਆਪਣੇ ਆਮ ਹੀ ਘਰਾਂ ਦੇ ਵਿੱਚ ਮਿਲ ਜਾਂਦੀ ਆ, ਤਾਂ ਉਹਦੀਆਂ ਇੱਕ ਪੰਜ ਗੰਢੀਆਂ ਲੈ ਲੈਣੀਆਂ ਤੁਸੀਂ, ਜਿਹੜੀਆਂ ਪ੍ਰੋਪਰ ਹੁੰਦੀਆਂ ਨੇ, ਤੇ ਉਹ ਪੰਜ ਲੈ ਲੈਣੀਆਂ ਤੁਸੀਂ, ਠੀਕ ਆ। ਫਿਰ ਇੱਕ ਲੈਣਾ ਹਲਦੀ ਪਾਊਡਰ, ਇਹ ਲੈਣਾ ਤੁਸੀਂ ਦਸ ਗ੍ਰਾਮ ਹਲਦੀ ਪਾਊਡਰ ਲੈ ਲਓ, ਚਾਹੇ ਉਹ ਹਲਦੀ ਜਿਹੜੀ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲ ਜਾਏ ਗੰਢਾਂ ਵਾਲੀ, ਉਹਨੂੰ ਪੀਸ ਲਓ, ਠੀਕ ਹੈ ਜੀ, ਉਹ ਜ਼ਿਆਦਾ ਬੈਸਟ ਹੁੰਦੀ ਆ। ਫਿਰ ਤੁਸੀਂ ਲੈਣੇ ਆ ਜੀਰੇ ਦੇ ਬੀਜ, ਜਿਵੇਂ ਜੀਰਾ ਹੁੰਦਾ ਗਾ, ਉਹ ਲੈਣਾ ਤੁਸੀਂ ਪੰਦਰਾਂ ਗ੍ਰਾਮ। ਫਿਰ ਤੁਲਸੀ ਲੈਣੀ ਆ ਜੀ ਇੱਕ ਮੁੱਠੀ, ਤੁਲਸੀ ਦੇ ਪੱਤੇ ਕਹਿ ਸਕਦੇ ਆਪਾਂ, ਤੁਲਸੀ ਦੇ ਪੱਤੇ ਇੱਕ ਮੁੱਠੀ ਲੈਣੀ ਆ। ਤੇ ਨਿੰਮ ਦੇ ਪੱਤੇ ਲੈਣੇ ਆ ਤੇ ਇੱਕ ਮੁੱਠੀ, ਮੱਖਣ ਲੈਣਾ ਗਾ ਜੀ ਪੰਜਾਹ ਗ੍ਰਾਮ। ਤੇ ਇਹ ਜਿਹੜੀ ਸਾਰੀਆਂ ਚੀਜ਼ਾਂ ਨੂੰ ਤੁਸੀਂ, ਜਿਹੜੀਆਂ ਚੀਜ਼ਾਂ ਨੇ ਆਪਾਂ ਨੂੰ ਆਸਾਨੀ ਨਾਲ ਆਪਣੇ ਘਰ ਦੇ ਵਿੱਚ ਹੀ ਮਿਲ ਜਾਂਦੀਆਂ ਨੇ, ਲਸਣ, ਹਲਦੀ ਪਾਊਡਰ, ਜੀਰੇ ਦੇ ਬੀਜ, ਤੁਲਸੀ ਮਿਲ ਜਾਂਦੀ ਹੈ, ਨਿੰਮ ਦੇ ਪੱਤੇ ਮਿਲ ਜਾਂਦੇ ਆ ਤੇ ਮੱਖਣ, ਹਨਾ ਜੀ। ਇਹ ਮੱਖਣ ਜਿਹੜਾ ਹੈਗਾ ਗਾ, ਤੁਸੀਂ ਘਿਓ ਵੀ ਵਰਤ ਸਕਦੇ ਹੋ ਦੇਸੀ, ਪਰ ਮੱਖਣ ਨੂੰ ਜ਼ਿਆਦਾ ਤਰਜੀਹ ਦਿਓ, ਠੀਕ ਹੈ ਜੀ। ਇਹ ਤੁਹਾਨੂੰ ਮੈਂ ਜਿਹੜੀ ਇਹਦੀ ਮਾਤਰਾ ਦੱਸ ਦਿੱਤੀ ਆ। ਹੁਣ ਇਹਦੀ ਜਿਹੜੀ ਵਿਧੀ ਆ ਉਹ ਕਰਨਾ ਕੀ ਆ, ਜੀਰੇ ਨੂੰ ਪੰਦਰਾਂ ਮਿੰਟ ਆ ਜਿਹੜਾ ਉਹ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ ਗਾ। ਜਿਹੜਾ ਜੀਰਾ ਗਾ ਆਪਾਂ ਲਿਆ ਗਾ, ਉਹਨੂੰ ਪੰਦਰਾਂ ਗ੍ਰਾਮ ਆ, ਉਹਨੂੰ ਥੋੜ੍ਹਾ ਜਿਹਾ ਪਾਣੀ ਲੈ ਕੇ ਨਾ ਉਹਨੂੰ ਪੰਦਰਾਂ ਕੁ ਮਿੰਟ ਉਹਦੇ ਵਿੱਚ ਭਿਉਂ ਕੇ ਰੱਖ ਦੇ ਤਾਂ ਕਿ ਉਹ ਥੋੜ੍ਹਾ ਪੋਲਾ ਜਿਹਾ ਹੋ ਜੇ, ਹਨਾ ਜੀ। ਫਿਰ ਉਸ ਤੋਂ ਬਾਅਦ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਨੇ, ਹਨਾ, ਜਿੰਨੇ ਜਿੰਨੇ ਗ੍ਰਾਮ ਨੇ, ਇਹਨੂੰ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਤੇ ਨਾਲ ਹੀ ਜੀਰੇ ਨੂੰ ਪਾ ਕੇ ਤੇ ਇੱਕ ਪਾਊਡਰ ਬਣਾ ਲਿਓ, ਪ੍ਰੋਪਰ ਐ ਜਮਾਂ ਬਰੀਕ ਪਾਊਡਰ ਬਣਾ ਲਿਓ ਜੀ। ਫਿਰ ਉਹ ਜਿਹੜਾ ਪਾਊਡਰ ਹੋਊਗਾ ਉਹਨੂੰ ਜਿਹੜਾ ਉਹ ਇੱਕ ਲੇਪ ਬਣ ਜਾਊਗਾ। ਉਸ ਨੂੰ ਕੀ ਕਰਨਾ ਗਾ ਕਿ ਤੁਸੀਂ ਆਪਣੇ ਜਿਹੜੇ ਪਸ਼ੂ ਆ ਉਹਦੇ ਥਣਾਂ ਦੇ ਉੱਪਰ ਤੁਸੀਂ ਲਾ ਦੇਣਾ ਗਾ, ਠੀਕ ਹੈ, ਲੇਪ ਜਿਹੜਾ ਬਣਾ ਕੇ ਲਾ ਦੇਣਾ ਗਾ। ਤੇ ਇਹਨੂੰ ਤੁਸੀਂ ਤਿੰਨ ਚਾਰ ਦਿਨ ਦਿਨ ਲਾਓ ਤੇ ਆਪਣੇ ਪਸ਼ੂ ਨੂੰ ਜਿਹੜਾ ਇਹ ਇਹ ਜਿਹੜੀ ਮਤਲਬ ਪ੍ਰੋਬਲਮ ਆਈ ਆ ਉਸ ਤੋਂ ਇਹ ਜਿਹੜੇ ਹੈਗਾ ਠੀਕ ਕਰ ਦੂਗੀ। ਜੇਕਰ ਜਿੰਨਾ ਚਿਰ ਇਹ ਠੀਕ ਨਹੀਂ ਹੁੰਦੀ ਉਨਾ ਚਿਰ ਤੁਸੀਂ ਇਹ ਜਿਹੜੀ ਹੈਗੀ ਆ ਲੇਪ ਆ ਉਹ ਆਪਣੇ ਪਸ਼ੂਆਂ ਦੇ ਥਣਾਂ ਦੇ ਉੱਪਰ ਲਾਓ ਤੇ ਤਾਂ ਕਿ ਜਿਹੜੇ ਆਪਣੇ ਪਸ਼ੂਆਂ ਦੇ ਥਣ ਆ ਉਹ ਠੀਕ ਹੋ ਸਕਣ। ਸੋ ਵੀਡੀਓ ਚੰਗੀ ਲੱਗੇ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤੇ ਹਰ ਇੱਕ ਦੇ ਕੰਮ ਆਉਣ ਵਾਲੀ ਵੀਡੀਓ ਆ ਤੇ ਸਸਤਾ ਜਿਹਾ ਇਲਾਜ ਆ, ਆਪਣੇ ਘਰਾਂ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਇਹ ਮਿਲ ਜਾਂਦੀਆਂ ਨੇ। ਸੋ ਸਾਰਿਆਂ ਦਾ ਧੰਨਵਾਦ ਬਾਈ, thank you, ਸ਼ੁਕਰੀਆ।